ਪੰਜਾਬ ਸਰਕਾਰ ਨੇ ਪ੍ਰਾਈਵੇਟ ਹਸਪਤਾਲਾਂ ਨੂੰ ਲੈ ਕੇ ਇੱਕ ਵੱਡਾ ਫਰਮਾਨ ਜਾਰੀ ਕਰ ਦਿੱਤਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਹੈ, ਕੋਈ ਵੀ ਪ੍ਰਾਈਵੇਟ ਹਸਪੀਟਲ ਹੈ, ਉਸ ਨੂੰ ਬਿਨਾਂ ਪੈਸਿਆਂ ਤੋਂ ਬਾਡੀ ਦੇਣੀ ਪਊਗੀ ਅਤੇ ਹਰ ਇੱਕ ਪ੍ਰਾਈਵੇਟ ਹਸਪੀਟਲ ਨੂੰ ਆਪਣੇ ਹਸਪੀਟਲ ਦੇ ਅੰਦਰ ਇੱਕ ਮੋਰਚਰੀ ਬਣਵਾਉਣੀ ਪਊਗੀ ਅਤੇ ਦੂਸਰੇ ਨੰਬਰ ਤੇ ਜਿਹੜੇ ਵੀ ਪੰਜਾਬ ਸਰਕਾਰ ਦੇ ਹੁਕਮ ਹੋਣਗੇ, ਉਹਨਾਂ ਨੂੰ ਇੱਕ ਬੋਰਡ ਦੇ ਉੱਤੇ ਲਿਖ ਕੇ ਲਾਇਆ ਜਾਊਗਾ। ਜੇਕਰ ਮਰੀਜ਼ ਉਸ ਟਾਈਮ ਬਿੱਲ ਨਹੀਂ ਚੁਕਾਉਂਦਾ ਤਾਂ ਉਸਦੀ ਲਾਸ਼ ਵਾਰਸਾਂ ਨੂੰ ਦਿੱਤੀ ਜਾਊਗੀ। ਜੇਕਰ ਇਸ ਤਰ੍ਹਾਂ ਕੋਈ ਵੀ ਪ੍ਰਾਈਵੇਟ ਹਸਪਤਾਲ ਨਹੀਂ ਕਰਦਾ ਤਾਂ ਉਸ ਹਸਪਤਾਲ ਦੀ ਮਾਨਤਾ ਜਿਹੜੀ ਉਹ ਰੱਦ ਕਰ ਦਿੱਤੀ ਜਾਊਗੀ। ਸਰਕਾਰ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਵੀ ਬੰਦਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਦੌਰਾਨ ਠੀਕ ਹੋ ਜਾਂਦਾ ਤਾਂ ਇਸ ਤੋਂ ਬਾਅਦ ਉਸ ਦੇ ਕੋਲ ਪੈਸਿਆਂ ਦੀ ਕਮੀ ਆ ਜਾਂਦੀ ਹੈ ਤਾਂ ਉਹ ਛੁੱਟੀ ਲੈ ਕੇ ਘਰ ਜਾ ਸਕਦਾ ਹੈ।